Muktsar Sahib ਦੇ ਨਜ਼ਦੀਕੀ ਪਿੰਡ Marad Kalan ਦੇ ਵਿੱਚ ਘਟਨਾ ਵਾਪਰੀ ਹੈ, ਜਿੱਥੇ ਕਿ ਦਵਾਈ ਲੈਣ ਜਾ ਰਹੇ ਪਿਓ ਪੁੱਤ ਤੇ ਕੁਝ ਵਿਅਕਤੀਆਂ ਨੇ ਹਮਲਾ ਕਰ ਦਿੱਤਾ। ਮੁੱਢਲੀ ਜਾਣਕਾਰੀ ਦੇ ਅਨੁਸਾਰ ਲੁੱਟਖੋਹ ਦੀ ਨੀਅਤ ਦੇ ਨਾਲ ਇਹ ਹਮਲਾ ਹੋਇਆ ਤੇ Lakhveer Singh ਅਤੇ ਉਸ ਦਾ ਬੇਟਾ ਪਿਆਰਜੀਤ ਸਿੰਘ ਪਿੰਡ ਬਾਜਾ ਮਰਾੜ ਦੇ ਨਾਲ ਸੰਬੰਧਿਤ ਰੱਖਦੇ ਹਨ ਤੇ ਪਿੰਡ ਜਿਹੜਾ ਹੈ ਬਠਿੰਡਾ ਦੇ ਵਿਖੇ ਦਵਾਈ ਲੈਣ ਦੇ ਲਈ ਉਹ ਚੱਲੇ ਸਨ। ਪਿੰਡ ਮਰਾੜ ਤੋਂ ਖਾਰਾ ਲਿੰਕ ਸੜਕ ਤੇ ਜਿਹੜੀ ਇਹ ਵਾਰਦਾਤ ਵਾਪਰੀ, ਦੱਸਦੇ ਕਿ ਪਿੰਡ ਬਾਜਾ ਮਰਾੜ ਵਾਸੀ Lakhveer Singh ਦੀ ਮੌਤ ਹੋ ਚੁੱਕੀ ਹੈ ਤੇ ਮੁਕਤਸਰ ਸਾਹਿਬ ਦੇ ਵਿੱਚ ਲੁੱਟ ਦੀ ਨੀਅਤ ਦੇ ਨਾਲ ਹਮਲਾ ਕੀਤਾ ਗਿਆ। ਕਾਰ ਸਵਾਰ ਪਿਓ ਪੁੱਤ ਤੇ ਜਾਨਲੇਵਾ ਹਮਲਾ ਹੋਇਆ ਤੇ ਹਮਲੇ ਦੇ ਵਿੱਚ ਪਿਤਾ ਦੀ ਮੌਤ ਹੋ ਚੁੱਕੀ ਹੈ, ਪੁੱਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। Lakhveer Singh ਦੇ ਵਜੋਂ ਮ੍ਰਿਤਕ ਦੀ ਪਛਾਣ ਹੋਈ ਹੈ ਤੇ ਮੁਕਤਸਰ ਸਾਹਿਬ ਦੇ ਪਿੰਡ Marad Kalan ਦੀ ਇਹ ਵਾਰਦਾਤ ਹੈ। ਬਠਿੰਡਾ ਇਹਨਾਂ ਦੇ ਵੱਲੋਂ ਇਹ ਦੋਵੇਂ ਹੀ ਪਿਓ ਪੁੱਤ ਦਵਾਈ ਲੈਣ ਦੇ ਲਈ ਜਾ ਰਹੇ ਸੀ ਜਦੋਂ ਇਹ ਵਾਰਦਾਤ ਵਾਪਰੀ ਹੈ। ਤੇ ਮੁਕਤਸਰ ਸਾਹਿਬ ਦੇ ਵਿੱਚ ਲੁੱਟ ਦੀ ਨੀਅਤ ਦੇ ਨਾਲ ਜਾਨਲੇਵਾ ਹਮਲਾ ਕੀਤਾ ਗਿਆ ਹੈ, ਜਿਸ ਦੇ ਵਿੱਚ ਕਿ ਪਿਓ ਦੀ ਮੌਤ ਹੋ ਚੁੱਕੀ ਹੈ। ਪਿਓ ਪੁੱਤ ਦਵਾਈ ਲੈਣ ਜਾ ਰਹੇ ਸੀ, ਕਾਰ ਸਵਾਰ ਪਿਓ ਪੁੱਤ ਜਿਹੜਾ ਹੈ ਉਹ ਦਵਾਈ ਲੈਣ ਜਾ ਰਹੇ ਸੀ ਜਦੋਂ ਇਹਨਾਂ ਤੇ ਹਮਲਾ ਹੋਇਆ ਹੈ। ਮੁਕਤਸਰ ਸਾਹਿਬ ਦੇ ਵਿੱਚ ਲੁੱਟ ਦੀ ਨੀਅਤ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮੁਕਤਸਰ ਸਾਹਿਬ ਦੇ ਪਿੰਡ Marad Kalan ਦੀ ਇੱਕ ਘਟਨਾ ਹੈ ਜਿੱਥੇ ਕਿ ਇਹ ਘਟਨਾ ਵਾਪਰੀ ਹੈ। ਪਿੰਡ ਬਠਿੰਡਾ ਜਿਹੜਾ ਹੈ ਪਿੰਡ ਤੋਂ ਬਠਿੰਡਾ ਇਹ ਦਵਾਈ ਲੈਣ ਦੇ ਲਈ ਜਾ ਰਹੇ ਸੀ ਜਦੋਂ ਉਹਨਾਂ ਦੇ ਉੱਪਰ ਹਮਲਾਵਰਾਂ ਨੇ ਹਮਲਾ ਕੀਤਾ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਇਹ ਸ਼ਾਂਤ ਜੁੜ ਚੁੱਕੇ ਨੇ। ਸ਼ਾਂਤ, ਕਿਸ ਤਰੀਕੇ ਦੇ ਨਾਲ ਤੇ ਐਗਜ਼ੈਕਟ ਕਿੱਥੇ ਇਹ ਘਟਨਾ ਵਾਪਰੀ ਹੈ ਜਦੋਂ ਕਿ ਹਮਲਾਵਰਾਂ ਦੇ ਵੱਲੋਂ ਜਿਹੜਾ ਹੈ ਪਿਓ ਪੁੱਤ ਤੇ ਹਮਲਾ ਕੀਤਾ ਗਿਆ ਹੈ?
ਜੀ ਬਿਲਕੁਲ, ਦੱਸ ਦਈਏ ਕਿ ਜਦੋਂ ਪਿੰਡ Marad Kalan ਅਤੇ ਖਾਰਾ ਦੇ ਦਰਮਿਆਨ ਇਹ ਦੋਹੇ ਪਿਓ ਪੁੱਤਰ, ਜਿਹੜਾ ਪਿਆਰਜੀਤ ਸਿੰਘ ਹੈ ਲੜਕਾ ਹੈ, ਇਸਦੇ ਪਾਪਾ ਦਾ ਨਾਮ Lakhveer Singh, ਆਪਣੀ ਕਾਰ 'ਚ ਸਵਾਰ ਹੋ ਕੇ ਬਠਿੰਡਾ ਵਾਲੇ ਪਾਸੇ ਨੂੰ ਦਵਾਈ ਲੈਣ ਲਈ ਵਧ ਰਹੇ ਸਨ ਤਾਂ ਸਵੇਰ ਦਾ ਟਾਈਮ ਸੀ ਲਗਭਗ ਛੇ ਵਜੇ ਦਾ। ਅਣਪਛਾਤੇ ਵਿਅਕਤੀਆਂ ਨੇ ਪਹਿਲਾਂ ਤਾਂ ਚੱਲਦੀ ਕਾਰ ਉੱਪਰ ਪੱਥਰ ਨਾਲ ਹਮਲਾ ਕਰਕੇ ਉਸ ਦਾ ਸ਼ੀਸ਼ਾ ਤੋੜਿਆ ਹੈ ਤੇ ਲੁੱਟ ਖੋਹ ਦੀ ਜਿਹੜੀ ਘਟਨਾ ਸ਼ੁਰੂ ਕੀਤੀ ਸੀ। ਹਜੇ ਲੁੱਟ ਖੋਹ ਨੂੰ ਅੰਜਾਮ ਦੇ ਰਹੇ ਸੀ ਕਿ ਜੋ ਬਜ਼ੁਰਗ ਸਨ ਪਚਵੰਜਾ ਸਾਲਾਂ ਦੇ Lakhveer Singh, ਉਹਨਾਂ ਨੇ ਇਸ ਦਾ ਵਿਰੋਧ ਕੀਤਾ ਤਾਂ ਹਮਲਾਵਰਾਂ ਨੇ ਉਹਨਾਂ ਨੂੰ ਗੋਲੀ ਮਾਰ ਕੇ ਮੌਕੇ ਤੇ ਹੀ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ। ਇਸ ਘਟਨਾ ਦੇ ਵਿੱਚ ਜਿਹੜਾ Lakhveer Singh ਦਾ ਲੜਕਾ ਪਿਆਰਜੀਤ ਹੈ, ਉਹ ਵੀ ਜ਼ਖਮੀ ਹੈ, ਜਿਸ ਦਾ ਹੁਣ ਤੱਕ ਜਿਹੜਾ ਇਲਾਜ ਚੱਲ ਰਿਹਾ ਹੈ। ਉੱਥੇ ਹੀ ਸੀਆਈਏ ਦੀ ਟੀਮ ਤੇ ਐਸਐਸਪੀ ਤੁਸ਼ਾਰ ਗੁਪਤਾ ਵਿਸ਼ੇਸ਼ ਤੌਰ ਤੇ ਇਸ ਮਾਮਲੇ ਨੂੰ ਪਰਸਨਲੀ ਜਿਹੜਾ ਮੋਨੀਟਰ ਕਰ ਰਹੇ ਹੈ। ਪੁਲਿਸ ਦਾਅਵਾ ਕਰ ਰਹੀ ਹੈ ਕਿ ਬਾਅਦ ਦੁਪਹਿਰ ਤੱਕ ਜਿਹੜੀ ਕਤਲ ਦੀ ਤੇ ਇਸ ਵਾਰਦਾਤ ਦੀ ਜਿਹੜੀ ਮੁੱਖ ਵਜ੍ਹਾ ਉਹਨੂੰ ਟਰੈਕ ਆਊਟ ਕਰ ਲਿਆ ਜਾਵੇਗਾ।
ਤੇ ਪਿਓ ਦੀ ਮੌਤ ਹੋ ਚੁੱਕੀ ਹੈ, ਉਸ ਤੋਂ ਬਾਅਦ ਪੁੱਤਰ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਸ਼ਾਂਤ, ਕਿਸ ਤਰੀਕੇ ਦੇ ਪਿਓ ਜਿਹੜੇ ਪੁੱਤਰ ਹੈ ਉਸ ਦੇ ਹਾਲਾਤ ਹਲੇ ਬਣੇ ਹੋਏ ਨੇ?
ਜੀ, ਜਿਹੜਾ ਲੜਕਾ ਹੈ ਉਹ ਕਾਫੀ ਜ਼ਿਆਦਾ ਨਮੋਸ਼ੀ ਦੇ ਵਿੱਚ ਹੈ ਕਿਉਂਕਿ ਹੱਸਦਾ ਵਸਦਾ ਪਰਿਵਾਰ ਹੈ। ਰਾਤ ਸਭ ਨੇ ਇਕੱਠੇ ਬਿਤਾਈ ਹੈ, ਸਵੇਰ ਤਿਆਰ ਹੋ ਕੇ ਪਿਤਾ ਦੀ ਦਵਾਈ ਲੈਣ ਵਾਸਤੇ ਚੱਲੇ ਸਨ, ਜਿਸ ਪਿਤਾ ਦੀ ਸਿਹਤਯਾਬੀ ਵਾਸਤੇ ਪਿਆਰਜੀਤ ਸਿੰਘ ਆਪਣੇ ਬਾਪ ਨੂੰ ਘਰ ਤੋਂ ਲੈ ਕੇ ਨਿਕਲਿਆ ਸੀ। ਮਹਿਜ਼ ਦਸ ਮਿੰਟ ਦੇ ਵਕਫੇ ਦੇ ਵਿੱਚ ਹੀ ਇੱਕ ਲੁੱਟ ਖੋਹ ਦੇ ਇਰਾਦੇ ਨਾਲ ਜਾਂ ਕਥਿਤ ਤੌਰ ਤੇ ਦੁਸ਼ਮਣੀ ਵੀ ਮੰਨਿਆ ਜਾਂਦਾ ਹੈ, ਜਾਂਚ ਦੇ ਵਿੱਚ ਉਸ ਪਿਤਾ ਨੂੰ ਗੋਲੀਆਂ ਨਾਲ ਮੌਤ ਦੇ ਘਾਟ ਉਤਾਰ ਦੇਣਾ ਵੱਡੇ ਪੱਧਰ ਤੇ ਜਿਹੜਾ ਪਰਿਵਾਰ ਵਾਸਤੇ ਨਮੋਸ਼ੀ ਦੇ ਹਾਲਾਤ ਹਨ।
ਹੂੰ
ਉੱਥੇ ਹੀ ਜਿੱਥੇ ਬੀਤੇ ਦਿਨੀ ਫਿਰੋਜ਼ਪੁਰ 'ਚ ਵੀ ਤਿੰਨ ਜਣਿਆਂ ਦੀ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਸੀ, ਇਹੋ ਜਿਹਾ ਹੀ ਕਾਂਡ ਅੱਜ ਮੁਕਤਸਰ ਦੇ ਵਿੱਚ ਵਾਪਰ ਜਾਣਾ ਕਿਤੇ ਨਾ ਕਿਤੇ ਲਾਅ ਐਂਡ ਆਰਡਰ ਤੇ ਵੱਡੇ ਸਵਾਲ ਖੜੇ ਕਰ ਰਿਹਾ ਹੈ, ਜਿਸ ਨੂੰ ਲੈ ਕੇ ਪੁਲਿਸ ਨੂੰ, ਏਜੰਸੀਆਂ ਨੂੰ, ਹੋਰ ਸਾਰੇ ਸਿਸਟਮ ਨੂੰ ਵਧੇਰੇ ਚੌਕਸ ਹੋਣ ਦੀ ਜ਼ਰੂਰਤ ਹੈ। ਪਰ ਫਿਲਹਾਲ ਏਡੇ ਵੱਡੇ ਪੱਧਰ ਦੀ ਅਪਰਾਧਿਕ ਘਟਨਾ, ਮੰਦਭਾਗੀ ਘਟਨਾ ਵਾਪਰਨ ਦੇ ਨਾਲ ਜਿੱਥੇ ਏਜੰਸੀਆਂ ਚੌਕਸ ਹੋਈਆਂ, ਉੱਥੇ ਲੋਕਾਂ ਦੇ ਵਿੱਚ ਵੀ ਇਸ ਘਟਨਾ ਨੂੰ ਲੈ ਕੇ ਵੱਡੇ ਪੱਧਰ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਬਣਿਆ ਹੋਇਆ ਹੈ।
ਬਿਲਕੁਲ ਸ਼ਾਂਤ, ਜਦੋਂ ਵੀ ਇਸ ਤਰੀਕੇ ਦੀਆਂ ਘਟਨਾਵਾਂ ਵਾਪਰਦੀਆਂ ਨੇ ਉਦੋਂ ਇੱਕ ਸਵਾਲ ਜਿਹੜਾ ਹੈ ਮਨ ਦੇ ਵਿੱਚ ਖੜਾ ਹੁੰਦਾ ਹੈ ਕਿ ਆਖਿਰ ਕਿਉਂ ਇਹਨਾਂ ਦੇ ਕੋਲ ਜਿਹੜੇ ਹਥਿਆਰ ਨੇ, ਹਰ ਆਮ ਹੋ ਚੁੱਕਿਆ ਹੈ ਪੰਜਾਬ ਦੇ ਵਿੱਚ ਹਥਿਆਰ ਰੱਖਣਾ, ਲਾਇਸੈਂਸ ਕਿਉਂ ਦਿੱਤਾ ਜਾਂਦਾ ਹੈ ਹਰ ਇੱਕ ਆਮ ਵਿਅਕਤੀ ਨੂੰ?
ਜੀ ਬਿਲਕੁਲ, ਦੱਸ ਦਈਏ ਕਿ ਇਹੋ ਜਿਹੀਆਂ ਵਾਰਦਾਤਾਂ ਵਿੱਚ ਜਿਹੜੇ ਪਚਾਨਵੇਂ ਪਰਸੈਂਟ ਤੋਂ ਅਬਵ ਦੇ ਜਿਹੜੇ ਅੰਕੜੇ ਆ ਪੁਲਿਸ ਡਿਪਾਰਟਮੈਂਟ ਦੇ, ਅਲੈਜਡਲੀ ਡਾਇਗਰਾਮ ਜਿਹੜੀਆਂ ਅਲੈਜਡ ਫਿਗਰ ਬੋਲਦੇ ਆ, ਉਹਦੇ ਮੁਤਾਬਕ ਇਹਨਾਂ ਲੋਕਾਂ ਕੋਲੇ ਅਪਰਾਧ ਵਾਸਤੇ ਦੇਸੀ ਹਥਿਆਰਾਂ ਦੀ ਵਰਤੋਂ ਕਰਦੇ ਆ, ਜਿਹੜੇ ਕਿਸੇ ਵੀ ਤਰ੍ਹਾਂ ਨਾਲ ਲਾਇਸੈਂਸਡ ਨਹੀਂ ਹੁੰਦੇ ਜਾਂ ਲਾਇਸੈਂਸਸ਼ੁਦਾ ਲੋਕਾਂ ਤੋਂ ਹਥਿਆਰਾਂ ਦੀ ਖੋਹ ਕਰਨ ਤੋਂ ਬਾਅਦ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਜਿਹੜੀ ਐਸਐਸਪੀ ਤੁਸ਼ਾਰ ਗੁਪਤਾ ਨਾਲ ਵੀ ਸਾਡੀ ਗੱਲ ਹੋਈ ਹੈ, ਉਹਨਾਂ ਨੇ ਦੱਸਿਆ ਕਿ ਕਿਸ ਹਥਿਆਰ ਦੀ ਵਰਤੋਂ ਕੀਤੀ ਗਈ ਹੈ, ਪੁਲਿਸ ਇਸ ਚੀਜ਼ ਨੂੰ ਬਰੀਕੀ ਨਾਲ ਵੈਰੀਫਾਈ ਕਰੇਗੀ ਅਤੇ ਕਿਸੇ ਵੀ ਹਾਲਤ ਵਿੱਚ ਇਸ ਘਟਨਾ ਦਾ ਕੋਈ ਵੀ ਐਂਗਲ ਜਿਹੜਾ ਸਪੇਅਰ ਨਹੀਂ ਕੀਤਾ ਜਾਵੇਗਾ ਤੇ ਅਜਿਹੇ ਤਰੀਕੇ ਨਾਲ ਮਾਮਲੇ ਨੂੰ ਬਿਲਡ ਅਪ ਕਰਾਂਗੇ ਕਿ ਛੇਤੀ ਤੋਂ ਛੇਤੀ ਜਿਹੜੇ ਦੋਸ਼ੀ ਆ ਉਹ ਟਰੈਕ ਵੀ ਹੋਣ ਤੇ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਬਣਦੀ ਸਜ਼ਾ ਵੀ ਦਵਾਈ ਜਾ ਸਕੇ।
ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸ਼ਾਂਤ ਤੁਹਾਡਾ ਜਾਣਕਾਰੀ ਦੇਣ ਦੇ ਲਈ। ਤੇ ਜਾਨਲੇਵਾ ਹਮਲਾ ਜਿਹੜਾ ਹੈ ਪਿਓ ਪੁੱਤ ਦੇ ਉੱਪਰ ਕੀਤਾ ਗਿਆ ਹੈ। ਪਿੰਡ ਤੋਂ ਦਵਾਈ ਲੈਣ ਦੇ ਲਈ ਬਠਿੰਡਾ ਚੱਲੇ ਸੀ ਜਦੋਂ ਉਹਨਾਂ ਦੇ ਉੱਪਰ ਇਹ ਜਾਨਲੇਵਾ ਹਮਲਾ ਹਮਲਾਵਰਾਂ ਦੇ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਕਿ ਪਿਓ ਦੀ ਮੌਤ ਹੋ ਚੁੱਕੀ ਹੈ ਤੇ ਪੁੱਤਰ ਗੰਭੀਰ ਜ਼ਖਮੀ ਹੈ।